ਮੈਂ ਵੀ ਕਿਤੇ ਮਿਹਨਤਾਂ ਕਰਨੀਆਂ ਸੌਖੀਆਂ ਆ, ਕਿਤੇ ਘੋਲਣੇ ਸੌਖੇ ਆ, ਭਲਵਾਨੀਆਂ ਕਰਨੀਆਂ ਸੌਖੀਆਂ ਕਿਤੇ।
ਉਹ ਬੱਲੇ ਭਲਵਾਨ ਜੀ।
ਹਾਂਜੀ।
ਕੀ ਹਾਲ ਚਾਲ ਆ?
ਠੀਕ ਆ, ਠੀਕ ਆ। ਹਾਂ ਓਏ ਆਹ ਮਿਹਨਤ ਮੂਹਨਤ ਲਾਈ ਆ, ਮੈਂ ਕਿਹਾ ਛਾਂਝਾ ਹੀ ਤਿਆਰੀ ਬਿਆਰੀ ਕਰੀਏ।
ਮਾਰੀ ਜਾਂਦੇ ਮਿਹਨਤ? ਅੱਛਾ, ਕਿੱਥੇ ਆ ਛਿੰਝ?
ਆਹ ਕੁੱਟ ਕੁੱਤਿਆਂ ਵਾਲੇ ਪਿੰਡ ਐ ਕੀ ਜੱਸੇ ਭੱਟੀ ਨਾਲ ਕੁਸ਼ਤੀ ਆ ਆਪਣੀ ਪਟਕੇ ਦੀ।
ਅੱਛਾ ਅੱਛਾ, ਪਟਕੇ ਦੀ ਉਹ ਨਜ਼ਾਰਾ ਆਊ ਫਿਰ, ਗੋਡੀਆਂ ਚੰਗੀ ਤਰ੍ਹਾਂ ਲਵਾਈ ਹੈ।
ਮੈਂ ਕਿਹਾ ਉਹਨੇ ਫੋਨ ਕੀਤਾ ਸੀ, ਭਲਵਾਨ ਜੀ ਮੈਂ ਨਹੀਂ ਮੈਂ ਤੁਹਾਨੂੰ ਕੁਸ਼ਤੀ ਕਰਨੀ। ਮੈਂ ਕਿਹਾ ਮੈਂ ਕਰਨੀ, ਮੈਂ ਕਿਹਾ ਤੇਰੇ ਨਾਲ ਕੁਸ਼ਤੀ ਕਰਨੀ ਕਰਨੀ ਆ ਮੈਂ। ਉਹ ਕਹਿੰਦਾ ਨਹੀਂ ਉਸਤਾਦ ਜੀ, ਤੁਹਾਡੇ ਨਾਲ ਤੁਹਾਡਾ ਸਰੀਰ ਬਹੁਤ ਆ।
ਅੱਛਾ ਅੱਛਾ, ਇਹ ਉਹ ਦਸ ਬਾਰਾਂ ਦਿਨ ਭਲਵਾਨ ਜੀ ਦਿਖੇ ਨਹੀਂ, ਕਿੱਥੇ ਰਹੇ ਆ?
ਉਹ ਇੱਧਰ ਬਾਹਰ ਦੇ ਦੇਸ਼ 'ਚ ਗਿਆ ਹੋਇਆ ਸੀ, ਉੱਥੇ ਛਿੰਝਾਂ ਛੁੰਝਾਂ ਬਹੁਤ ਪੈਂਦੀਆਂ ਸੀ ਤੇ ਉੱਥੋਂ ਨਾਮ ਨੂੰ ਬਹੁਤ ਜਿੱਤ ਕੇ ਲਿਆਂਦੇ।
ਅੱਛਾ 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 ਅੱਛਾ, ਤੇ ਕੋਈ ਸਰਕਾਰਾਂ ਸਰਕੂਰਾਂ ਵੀ ਮਦਦ ਕਰਦੀਆਂ ਤੁਹਾਡੀ?
ਉਹ ਸਰਕਾਰਾਂ ਬਹੁਤ ਮਦਦ ਕਰਦੀਆਂ, ਸਰਕਾਰੀ ਆ ਸਾਰਾ ਕਿ ਨਹੀਂ ਨਹੀਂ ਜੀਭ ਥੱਲੇ ਗੋਲੀ ਦਿੰਦੇ ਆ ਖਾਣ ਵਾਸਤੇ, ਆਪਾਂ ਨੂੰ ਚਾਰ ਚਾਰ ਪੰਜ ਪੰਜ ਦਿੰਦੇ ਉਹ।
ਅੱਛਾ, ਹਾਂ ਆਹਾ ਆਹਾ।
ਹਾਂ ਹਾਂ
ਅੱਛਾ, ਤੈਨੂੰ ਹੋਰ ਤੇ ਹੋਰ ਵੀ ਕੋਈ ਮਦਦ ਕਰਦਾ?
ਓਏ ਆਪਣੇ ਪੰਜਾਬੀਆਂ ਤੇ ਜਿਹੜੀ ਮਦਦ ਕਰਨੀ ਕਰਨੀ ਆ, ਉਹ ਭਈਏ ਬਹੁਤ ਮਦਦ ਕਰਦੇ ਆ।
ਅੱਛਾ ਅੱਛਾ
ਹਾਂ, ਉਹ ਨਾ ਬੀਜੇ ਦੀਆਂ ਪੁੜੀਆਂ ਮਾਰ ਮਾਰ ਦੇਈ ਜਾਂਦੇ ਆ ਦਾਰ ਜੀ, ਜਿਆਦਾ ਜਿਆਦਾ ਦੀਆਂ ਪੁੜੀਆਂ ਬਹੁਤ ਦਿੰਦੇ ਸਰਦਾਰ ਜੀ।
ਅੱਛਾ, ਜਾਦਾ। ਅੱਛਾ
ਐਸੇ ਨਸ਼ਾ ਕਰਕੇ ਨਾ ਐਸੇ ਜ਼ੋਰ ਸੇ ਪੰਜਾਬੀ ਸੇ ਘੁਰੂ ਉਹ ਚੇ ਵਿਆਹ
ਅੱਛਾ,
ਹਾਂਜੀ ਉਸਤਾਦ ਜੀ।
ਆ ਲਿਆ ਤੇ ਦੇ ਦੁੱਧ ਦੀ ਗਲਾਸ ਦੇ ਚਾਹ ਬਣਾ ਕੇ ਨਾਲੇ ਲਿਆ ਦੋ ਚਾਰ ਡਰਾਮਾ ਡਰੋਲ ਆ। ਹੋ ਹੋਰ ਖਰਾ ਖਰੂ ਖਰਾ ਖਾ ਕੇ ਨਾ ਤੇ ਹੋਰ ਮਿਹਨਤ ਲਾਈਏ,
ਲਿਆਉਣਾ ਲਿਆਉਣਾ ਉਸਤਾਦ ਜੀ।
ਆ ਜੱਫੇ ਪੱਟੀ ਦਾ।
ਜੱਸੇ ਬੜੀਆਂ ਗੋਰੀਆਂ ਲਵਾਈਏ ਪੂਰੀਆਂ।